Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਰਾਗ ਆਸਾਵਰੀ ਦੇ ਵਿੱਚ ਬੇਅੰਤ ਸ਼ਬਦਾਂ ਦਾ ਕੀਰਤਨ ਕਰਨਾ ਸਿੱਖਾਂਗੇ ਜੀ। ਤਾਲ ਹੈ ਤੀਨ ਤਾਲ। ਰਾਗ ਆਸਾਵਰੀ ਦੀ ਗੱਲ ਕਰੀ ਤਾਂ ਆਸਾਵਰੀ ਰਾਗ ਆਸਾਵਰੀ ਥਾਟ ਦੇ ਵਿੱਚੋਂ ਪੈਦਾ ਹੋਇਆ ਰਾਗ ਹੈ, ਜਿਹਦੇ ਵਿੱਚ ਗਾ ਕੋਮਲ ਲੱਗਦਾ ਹੈ, ਧਾ ਕੋਮਲ ਲੱਗਦਾ ਤੇ ਨੀ ਕੋਮਲ ਲੱਗਦਾ ਹੈ, ਪਰ ਉਹਦੇ ਵਿੱਚ ਉੱਪਰ ਜਾਂਦੇ ਹੋਏ ਗਾ ਨਹੀਂ ਲਾਉਣਾ। ਸਾ ਰੇ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਪਾ ਗਾ ਰੇ ਸਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਪਕੜ ਲਾਉਂਦੇ ਹਾਂ ਨੀ ਸਾ ਧਾ ਨੀ ਸਾ ਰੇ ਗਾ ਗਾ ਰੇ ਨੀ ਸਾ ਰੇ ਮਾ ਪਾ ਧਾ ਮਾ ਪਾ ਗਾ ਰੇ ਨੀ ਸਾ। ਦੇਖੋ ਜੀ, ਹੁਣ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। ਦਿਨ ਦਾ ਦੂਜਾ ਪਹਿਰ ਇਹਦਾ ਗਾਇਨ ਸਮਾਂ ਹੁੰਦਾ ਹੈ। ਆਓ ਇਹਦੇ ਵਿੱਚ ਆਪਾਂ ਤੀਨ ਤਾਲ ਦੇ ਵਿੱਚ ਬੇਅੰਤ ਸ਼ਬਦ ਪੜ੍ਹਨੇ ਸਿੱਖਾਂਗੇ ਜੀ। ਪਾ ਮਾ ਪਾ ਸਾ ਧਾ ਪਾ ਮਾ ਪਾ ਗਾ ਗਾ ਰੇ ਸਾ ਰੇ ਮਾ ਪਾ ਪਾ। ਪਾ ਮਾ ਪਾ ਸਾ ਧਾ ਪਾ ਮਾ ਪਾ ਗਾ ਗਾ ਰੇ ਸਾ ਰੇ ਮਾ ਪਾ ਗਾ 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 ਰੇ ਰੇ ਸਾ ਸਾ ਰੇ ਗਾ ਗਾ ਮਾ ਰੇ ਰੇ ਸਾ ਪਾ ਰੇ ਸਾ ਧਾ ਪਾ ਮਾ ਪਾ ਗਾ ਰੇ ਰੇ ਸਾ। ਮੇਰਾ ਮੁਝ ਮੈਂ ਕਿਛ ਨਹੀਂ ਕਬੀ, ਮੇਰਾ ਮੁਝ ਮੈਂ ਕਿਛ ਨਹੀਂ ਕਬੀ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ ਕਬੀ। ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਮੇਰਾ ਮੁਝ ਮੈਂ ਕਿਛ ਨਹੀਂ ਕਰੀ। ਨੈਕਸਟ। ਚਿੰਤਾ ਤਾਂ ਕੀ ਕੀਜੀਐ, ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਨੀ ਹੋਏ, ਜੋ ਅਨਹੋਨੀ ਹੋਏ। ਚਿੰਤਾ ਤਾਂ ਕੀ ਕੀਜੀਐ ਕਰ, ਚਿੰਤਾ ਤਾਂ ਕੀ ਕੀਜੀਐ। ਏ ਮਾਰਗ ਸੰਸਾਰ ਕੋ, ਏ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਨਾਨਕ ਥਿਰ ਨਹੀਂ ਕੋਏ, ਚਿੰਤਾ ਤਾਂ ਕੀ ਕੀਜੀਐ। ਨੈਕਸਟ। ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ, ਹੋਏ ਰਹਾ ਸਦ ਤੂੰ, ਹੋਏ ਰਹਾ ਸਦ ਤੂੰ। ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ। ਨਾਨਕ ਸ਼ਰਨ ਤੁਹਾਰੀਆ ਪੇਖੋ ਸਦਾ ਹਜੂਰ। ਪੇਖੋ ਸਦਾ ਹਜੂਰ, ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ। ਨੈਕਸਟ। ਸਾਚ ਕਹੂੰ ਸੁਨ ਲੇਹੁ ਸਭੈ, ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਸੁਨ ਲੇਹੁ ਸਭੈ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ, ਬੈਠ ਰਹਿਓ ਬਕ ਧਿਆਨ ਲਗਾਇਓ। ਬੈਠ ਰਹਿਓ ਬਕ ਧਿਆਨ ਲਗਾਇਓ, ਸਾਚ ਕਹੂੰ ਸੁਨ ਲੇਹੁ ਸਭੈ, ਸਾਚ ਕਹੂੰ ਸੁਨ ਲੇਹੁ ਸਭੈ। ਨੈਕਸਟ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ, ਮੈਨੋ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓ ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਸੋ ਇੱਦਾਂ ਕਰਕੇ ਆਪ ਜੀ ਬੇਅੰਤ ਸ਼ਬਦ ਇਸ ਤਰ੍ਹਾਂ ਦੇ, ਮੈਂ ਆਪ ਜੀ ਨੂੰ ਐਗਜ਼ਾਮਪਲ ਵਜੋਂ ਬਹੁਤ ਸਾਰੇ ਸ਼ਬਦ ਲਗਾ ਕੇ ਦਿਖਾਏ ਨੇ। ਇਸ ਤਰ੍ਹਾਂ ਦੀ ਨੋਟੇਸ਼ਨ ਬੰਦਸ਼ ਹੈ ਜਿਸ ਦੇ ਉੱਤੇ ਆਪ ਜੀ ਕਈ ਸ਼ਬਦ ਲਗਾ ਸਕਦੇ ਹੋ, ਜਿਹੜਾ ਮਰਜ਼ੀ ਸ਼ਬਦ ਲਗਾ ਸਕਦੇ ਹੋ। ਆਪ ਜੀ ਨੂੰ ਲਗਾਉਣਾ ਆਉਣਾ ਚਾਹੀਦਾ, ਬਸ ਥੋੜ੍ਹਾ ਟੈਕਟ ਚਾਹੀਦਾ। ਜਿਹੜੇ ਮੇਰੇ ਵੀਰ ਇਸ ਵੀਡੀਓ ਤੋਂ ਸਿੱਖੇ ਨੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਅਤੇ ਵੱਧ ਤੋਂ ਵੱਧ ਵੀਡੀਓ ਦਾ ਪ੍ਰਚਾਰ ਕਰਿਆ ਕਰੋ। ਜਿਹੜਾ ਹੋਰ ਵੀ ਕੋਈ ਗੁਰੂ ਨਾਨਕ ਦਾ ਕੀਰਤਨ ਸਿੱਖਣ ਵਾਲਾ, ਗੁਰਬਾਣੀ ਦਾ ਕੀਰਤਨ ਸਿੱਖਣ ਵਾਲਾ, ਉਹਦੇ ਤੱਕ ਵੀ ਇਹ ਵੀਡੀਓ ਪਹੁੰਚਦੀ ਕਰੋ ਜੀ। ਇਹ ਵੀ ਇੱਕ ਸੇਵਾ ਹੁੰਦੀ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਿਆ। ਉਮੀਦ ਕਰਦਾ ਕਿ ਆਪ ਜੀ ਰਾਗ ਆਸਾਵਰੀ ਬਾਰੇ ਇਸ ਵੀਡੀਓ ਵਿੱਚ ਜ਼ਰੂਰ ਸਿੱਖੇ ਹੋਵੋਗੇ। ਅਗਲੀ ਵੀਡੀਓ ਵਿੱਚ ਜਲਦੀ ਮਿਲਾਂਗੇ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।